ਕਾਲ ਜੀ ਬਾਈ ਜੀ, ਅੱਜ ਆਪਣੇ ਕੋਲੇ ਬਹੁਤ ਹੀ ਵਧੀਆ ਬੱਕਰੀਆਂ, ਨਵੀਆਂ ਪੱਠਾਂ, ਬਿਲਕੁਲ ਜਾਇਜ਼ ਰੇਟ ਤੇ ਵੀਰੇ, ਬਿਲਕੁਲ ਹੀ ਨਵੀਆਂ ਨੇ ਬਾਈ, ਦੇਖ ਸਕਦੇ ਹੋਗੇ। ਬਿਲਕੁਲ ਸਾਫ ਸੁਥਰੇ ਜਾਨਵਰ ਨੇ ਬਾਈ ਜੀ। ਦੇਖੋ ਪੱਠਾਂ ਬਿਲਕੁਲ ਹੀ ਨਵੀਆਂ ਵੀਰੇ, ਨਵੇਂ ਜਾਨਵਰ ਸਾਰੇ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਇਹ ਸਾਰੀ ਢੇਰੀ ਬਾਈ ਕਿਸੇ ਬਾਈ ਨੂੰ ਚਾਹੀਦੀ ਹੋਵੇ, ਵਿੱਚ ਪੱਠਾਂ ਨੇ ਵੀਰੇ, ਵਿੱਚ ਬੱਕਰੀਆਂ ਨੇ, ਬਹੁਤ ਹੀ ਕੰਮ ਦੀਆਂ, ਚੈੱਕ ਕਰ ਸਕਦੇ ਹੋ ਬਾਈ ਜੀ। ਆ ਦੇਖੋ, ਬਹੁਤ ਵਧੀਆ ਜਾਨਵਰ ਨੇ ਬਾਈ ਸਾਰੇ ਹੀ, ਚੈੱਕ ਕਰੋ ਜੀ। ਆ ਦੇਖੋ ਵੀਰੇ, ਜਮਾ ਨਵੇਂ ਆ ਦੇਖ ਸਕਦੇ ਹੋ ਬਾਈ ਜੀ, ਸਾਰੇ ਨਵੇਂ ਜਾਨਵਰ ਨੇ ਵੀਰੇ, ਪਹਿਲੇ ਦੂਜੇ ਸੂਏ ਪੱਠਾਂ ਨੇ ਵੀਰੇ, ਸਾਰੀਆਂ ਹੀ ਨਵੀਆਂ। ਚੈੱਕ ਕਰ ਸਕਦੇ ਹੋ ਬਾਈ ਜੀ, ਜਾਨਵਰ ਬੜੇ ਸੋਹਣੇ ਨੇਗੇ, ਚੈੱਕ ਕਰ ਲਿਓ, ਸਾਰੇ ਜਾਨਵਰ ਬਹੁਤ ਵਧੀਆ ਨੇ ਵੀਰੇ। ਹੇ ਵਾਹ ਵਾਹ ਵਾਹ, ਬਹੁਤ ਵਧੀਆ ਜਾਨਵਰ ਵੀਰੇ, ਨਵੇਂ ਸਾਰੇ ਪੱਠਾਂ। ਨਹੀਂ ਦਿਖਾਉਣੀ ਵਿੱਚ ਕੋਈ। ਇਹ ਢੇਰੀ ਹੀ ਆਈ ਆ ਬਾਈ ਜੀ ਆਪਣੇ ਕੋਲੇ, ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆ ਕੇ ਆਪਣੇ ਨਾਲ ਕਨੈਕਟ ਕਰਦੇ। ਆ ਦੇਖੋ ਜੀ, ਜਾਨਵਰ ਸਾਰੇ ਬਹੁਤ ਵਧੀਆ ਨੇ ਵੀਰੇ, ਆ ਦੇਖ ਸਕਦੇ ਆ, ਇਹੋ ਜਿਹੀਆਂ ਪੱਠਾਂ ਬਾਈ ਚੈੱਕ ਕਰੋ। ਆ ਦੇਖੋ ਜੀ, ਆ ਬੱਕਰੀਆਂ ਵੀਰੇ, ਆ ਦੇਖੋ ਜੀ, ਵੱਡੀਆਂ ਬੱਕਰੀਆਂ ਨੇ ਵਿੱਚ ਬਾਈ ਜੀ, ਸਾਰੀਆਂ ਪੱਠਾਂ ਨੇ ਪਹਿਲੇ ਦੂਜੇ ਸੂਏ। ਆ ਦੇਖੋ ਵੀਰੇ, ਜਮਾ ਨਵੀਆਂ ਪੱਠਾਂ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਇੱਧਰ ਦੇਖੋ ਜੀ, ਸਾਰੀਆਂ ਪੱਠਾਂ ਨੇ ਵੀਰੇ, ਦੇਖੋ ਆਹ ਪੱਠਾਂ ਵੀਰੇ ਸੂਣ ਵਾਲੀਆਂ ਨੇ ਵਿੱਚ। ਆਹ ਦੇਖੋ ਵੀਰੇ, ਹਜੇ ਪੱਠਾਂ ਖੀਰੀਆਂ, ਚੈੱਕ ਕਰ ਸਕਦੇ ਹੋ ਬਾਈ ਜੀ, ਬਹੁਤ ਵਧੀਆ ਜਾਨਵਰ ਨੇ ਵੀਰੇ ਸਾਰੇ ਹੀ। ਆ ਦੇਖੋ ਜੀ, ਰੰਗ ਬੜੇ ਸੋਹਣੇ ਨੇ ਵੀਰੇ, ਬਹੁਤ ਵਧੀਆ ਜਾਨਵਰ ਨੇ ਬਾਈ ਜੀ। ਜੇ ਸਾਰੇ ਵੀ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰ ਸਕਦਾ ਵੀਰੇ। ਦੇਖੋ ਬਾਈ ਜੀ, ਸਾਰੀਆਂ ਦੇਖ ਸਕਦੇ ਹੋ ਵੀਰੇ, ਜਾਨਵਰ ਬੜੇ ਸੋਹਣੇ ਨੇ ਬਾਈ ਜੀ, ਸਾਰੇ ਜਾਨਵਰ ਨਵੇਂ ਨੇ ਵੀਰੇ, ਪੱਠਾਂ ਨੇ ਬਹੁਤ ਟੌਪ ਦੀਆਂ ਵੀਰੇ, ਰੰਗਦਾਰ ਬਹੁਤ ਸੋਹਣੀਆਂ ਪੱਠਾਂ।
ਆ ਦੇਖੋ ਵੀਰੇ, ਬਿਲਕੁਲ ਜਾਇਜ਼ ਰੇਟ ਤੇ ਹੋਣਗੀਆਂ, ਨਵੀਆਂ ਬੱਕਰੀਆਂ ਨੇ ਵੀਰੇ। ਜੇ ਕੋਈ ਕਿਸੇ ਨੂੰ ਬਾਈ ਨੂੰ ਸਾਰੀਆਂ ਨਹੀਂ ਚਾਹੀਦੀਆਂ, ਜਿੰਨੀਆਂ ਵੀ ਲੋੜ ਹੋ ਸਕੇ ਉਨੀਆਂ ਲਿਜਾ ਸਕਦਾ ਵੀਰੇ। ਸਾਰੀਆਂ ਪੱਠਾਂ ਨੇ ਬਾਈ ਜੀ, ਦੇਖੋ ਆਹ ਪੱਠਾਂ ਨੇ ਵੀਰੇ, ਦੇਖੋ ਲਾਲ ਸ਼ੇਰੀ ਪੱਠ ਆ ਵੀਰੇ, ਖੀਰੀ ਦੁੱਧ ਦੇ ਦੰਦ ਨੇ ਬਾਈ ਜੀ, ਜਮਾਂ ਨਵੀਂ ਪੱਠ ਆ ਵੀਰੇ। ਆਹ ਕਾਲੀ ਮੇਮਣੀ ਖੜੀ ਆ ਬਾਈ ਜੀ। ਆਹ ਪੱਠ ਦੇਖੋ ਵੀਰੇ, ਗੱਭਣ ਪਹਿਲੇ ਸੂਏ, ਇਹਨੇ ਪਹਿਲਾ ਸੂਆ ਲਾਉਣਾ ਬਾਈ ਜੀ। ਚੈੱਕ ਕਰੋ ਜੀ, ਦੇਖੋ ਜੀ, ਜਮਾਂ ਨਵੀਂ ਆ ਵੀਰੇ, ਚਾਰ ਦੰਦ ਦੇ ਹੋ ਕੇ ਕ੍ਰਾਸ ਹੋਈ ਆ ਵੀਰੇ ਪੱਠ, ਦੇਖ ਸਕਦੇ ਹੋ ਕਾਲੀ ਸ਼ਾਹ ਵੀਰੇ, ਜਮਾਂ ਸਾਫ ਆ ਬਾਈ ਜੀ, ਦੇਖ ਚੈੱਕ ਕਰੋ। ਆ ਪੱਠਾਂ ਹੀ ਨੇ ਵੀਰੇ ਸਾਰੀਆਂ, ਬਹੁਤ ਵਧੀਆ ਜਾਨਵਰ ਨੇ ਵੀਰੇ, ਦੇਖ ਸਕਦੇ ਹੋ। ਜਿਵੇਂ ਆਹ ਪੱਠ ਵੀਰੇ ਹੁਣ ਕ੍ਰਾਸ ਹੋਈ ਹੈਗੀ, ਵਧੀਆ ਪੱਠ ਆ ਵੀਰੇ, ਦੇਖੋ ਜੀ, ਬਹੁਤ ਵਧੀਆ ਜਾਨਵਰ ਨੇ ਵੀਰੇ, ਸੋਹਣੇ ਰੰਗ ਰੁੰਗ ਬੜੇ ਸੋਹਣੇ ਨੇ ਬਾਈ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਵੀਰੇ ਨੰਬਰ ਦਵਾਂਗੇ, ਤਾਂ ਕਨੈਕਟ ਕਰ ਸਕਦਾ ਵੀਰੇ। ਜਿੰਨੀਆਂ ਲੋੜ ਹੁੰਦੀ ਆ ਉਨੀਆਂ ਲੈ ਸਕਦਾ ਬਾਈ ਜੀ। ਆ ਬੱਕਰੀਆਂ ਨੇ ਵੀਰੇ ਵਿੱਚ ਦੇਖੋ, ਬਹੁਤ ਵਧੀਆ ਮਾਲ ਆ ਵੀਰੇ ਬਾਈ ਦਾ ਸਾਹਮਣੇ ਆ, ਦੇਖ ਕਰੋ ਜੀ। ਆਹ ਬੱਕਰੀ ਸੂਈ ਹੋਈ ਆ ਵੀਰੇ, ਦੂਜੇ ਸੂਏ ਪੜ ਸੂਈ, ਇਹਦੀ ਮੇਮਣੀ ਆ ਬਾਈ ਜੀ ਮਗਰ, ਦੇਖ ਕਰ ਸਕਦੇ ਹੋ। ਆਹ ਮੇਮਣੀ ਆ ਵੀਰੇ, ਇਹ ਪੱਠ ਆ ਵੀਰੇ, ਪਹਿਲੇ ਦੂਜੇ ਸੂਏ ਸੂਈ ਹੋਈ, ਮਗਰੇ ਦੇ ਮੇਮਣੀ ਆ ਬਾਈ ਜੀ। ਆ ਦੇਖ ਸਕਦੇ ਹੋ। ਸਾਰੇ ਜਾਨਵਰ ਵਧੀਆ ਨੇ ਬਾਈ ਜੀ। ਆਹ ਚੈੱਕ ਮਾਰੋ, ਦਿਖਾ ਦਿਓ। ਆਹ ਦੇਖੋ ਵੀਰੇ, ਆ ਪੱਠਾਂ ਹੀ ਨੇ ਵੀਰੇ ਸਾਰੀਆਂ, ਪਹਿਲੇ ਦੂਜੇ ਸੂਏ, ਚੈੱਕ ਕਰੋ ਜੀ। ਵਿੱਚ ਗੱਬਣਾ ਨੇ ਵੀਰੇ ਪੱਠਾਂ। ਆਹ ਪੱਠ ਆ ਗਈ ਬਾਈ ਸ਼ੇਰੀ, ਦੇਖੋ ਚੈੱਕ ਕਰ ਸਕਦੇ ਹੋ, ਗੱਬਣਾ ਬਾਈ ਜੀ, ਇਹ 4 ਮਹੀਨਿਆਂ ਦੀ, ਪਹਿਲਾ ਸੂਆ ਦੇਣਾ ਬਾਈ ਜੀ ਇਹਨੇ।